ਅੱਜ ਵੀ ਜੀ 29 ਮਈ ਤੇ ਅੱਜ ਦੇ ਦਿਨ ਸਾਡੇ ਸਾਰੇ ਪੰਜਾਬੀਆਂ ਦੇ ਚਾਹਣ ਵਾਲੇ ਸਿੰਗਰ ਸਿੱਧੂ ਮੂਸੇਵਾਲੇ ਦੀ ਡੈਥ ਐਨੀਵਰਸਰੀ ਹੈ।
ਸਿੱਧੂ ਮੂਸੇਵਾਲਾ ਐਨੀਵਰਸਰੀ।
ਤੇ ਅੱਜ ਦੇ ਦਿਨ ਐਵੇਂ ਸੀ ਕਿ ਇੱਕ ਸੱਚੇ ਤੇ ਇੱਕ ਬੜੇ ਹੀ ਪਿਆਰ ਕਰਨ ਵਾਲੇ ਸਿੰਗਰ ਨੂੰ ਇੱਕ ਬੁਜ਼ਦਿਲ ਦੁਸ਼ਮਣ ਨੇ ਗੋਲੀ ਮਾਰ ਕੇ ਮਾਰ ਦਿੱਤਾ ਤੇ ਉਹਨਾਂ ਦੇ ਹਵਾਲੇ ਨਾਲ ਲਿਖਨੇ ਆ ਤੇ ਉਸ ਤੋਂ ਬਾਅਦ ਕੋਈ ਸਿੱਧੂ ਭਾਜੀ ਦੀ ਜ਼ਿੰਦਗੀ ਦੇ ਉੱਤੇ ਵੀ ਕੋਈ ਗੱਲ ਕਰਨੀ।
ਠੀਕ ਹੈ।
ਜਦ ਤੱਕ ਸਾਹ ਨੇ ਤਦ ਤੱਕ ਇਸ ਜਸਟਿਸ ਦੇ ਲਈ, ਇਨਸਾਫ ਦੇ ਲਈ ਆਪਾਂ ਸੰਘਰਸ਼ ਕਰਦੇ ਰਹਾਂਗੇ। ਤੁਸੀਂ ਜਿੰਨੇ ਦੂਰੋਂ ਨੇੜੋਂ ਸੰਗਤ ਚੱਲ ਕੇ ਆਈ ਹੈ, ਪਰਮਾਤਮਾ ਤੁਹਾਡਾ ਕਦਮ ਕਦਮ ਲੇਖੇ ਲਾਵੇ। ਜਿੰਨੀ ਸੰਗਤ ਆਈ ਹੈ, ਲੰਗਰ, ਚਾਹ ਪਾਣੀ ਸਾਰਾ ਕੁਝ ਤਿਆਰ ਹੈ, ਕੋਈ ਵੀ ਬਿਨਾਂ ਜਲ ਪਾਣੀ ਛਕੇ ਤੋਂ ਨਾ ਜਾਵੇ। ਇੰਨਾ ਕਹਿੰਦਾ ਹੋਇਆ ਤੁਹਾਡੇ ਤੋਂ ਆਗਿਆ ਲੈਣਾ, ਕੋਈ ਸ਼ਬਦ ਵੱਧ ਘੱਟ ਕਹਿ ਗਿਆ ਮੈਂ ਸੰਗਤ ਮਾਫ ਕਰਨ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਅੱਜ ਦੂਜੀ ਬਰਸੀ ਹੈ ਸਿੱਧੂ ਮੂਸੇਵਾਲਾ ਦੀ। ਸੋ ਇਸ ਮੌਕੇ ਤੇ ਇੱਕ ਵਾਰ ਫਿਰ ਤੋਂ ਭਾਵੁਕ ਹੁੰਦੇ ਹੋਏ ਵੀ ਨਜ਼ਰ ਆਏ ਨੇ। ਇਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਵੇਰੇ ਦਿਖਾਈਆਂ ਸਨ ਜਦੋਂ ਉਹਨਾਂ ਤੇ ਬੁੱਤ ਤੇ ਸ਼ਰਧਾਂਜਲੀ ਭੇਂਟ ਕੀਤੀ ਸੀ।
ਧੰਨਵਾਦ ਜੀ ਬਹੁਤ ਸਾਰੀ ਸੰਗਤ ਦਾ, ਸਾਰਿਆਂ ਨੇ ਲੰਗਰ ਪਾਣੀ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਕ ਵਾਰ ਫਿਰ ਤੋਂ ਸਰਕਾਰਾਂ ਦੀ ਮਨਸ਼ਾ ਤੇ ਸਵਾਲ ਚੁੱਕਦੇ ਹੋਏ balkaur singh ਨਜ਼ਰ ਆਏ ਨੇ, ਜਿਨ੍ਹਾਂ ਨੇ ਸਰਕਾਰਾਂ ਤੇ ਸਿਸਟਮ ਤੇ ਨਿਸ਼ਾਨੇ ਸਾਧੇ ਨੇ।
ਸੌਰੀ, ਸਾਡਾ ਵੀਰ ਸਿੱਧੂ ਭਾਨਾ ਜੀ ਵੀ ਆਏ ਸੀ, ਸ਼ਾਇਦ ਮੈਨੂੰ ਹੀ ਨੋਟਿਸ ਕਰ ਸਕਿਆ ਮੈਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਦੂਜੀ ਬਰਸੀ ਅੱਜ ਮਨਾਈ ਜਾ ਰਹੀ ਹੈ। ਸਿੱਧੂ ਮੂਸੇਵਾਲਾ ਦੇ ਫੈਨਸ ਵੀ ਲਗਾਤਾਰ ਇੱਥੇ ਪਹੁੰਚ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ।
ਹਾਲਾਂਕਿ ਉਹਨਾਂ ਦੇ ਪਿਤਾ ਨੇ ਇਹ ਅਪੀਲ ਔਰ ਗੁਜ਼ਾਰਿਸ਼ ਕੀਤੀ ਸੀ ਫੈਨਸ ਨੂੰ ਕਿ ਆਪਣੇ ਹੀ ਘਰਾਂ, ਆਪਣੇ ਪਿੰਡਾਂ ਦੇ ਵਿੱਚ ਉਸ ਦੀ ਬਰਸੀ ਮਨਾਉਣ, ਕਿਉਂਕਿ ਇਸ ਵੇਲੇ ਚੋਣਾਂ ਦਾ ਮਾਹੌਲ ਹੈ, ਗਰਮੀ ਵੀ ਅੱਤ ਦੀ ਪੈ ਰਹੀ ਹੈ। ਲੇਕਿਨ ਇਸ ਦੇ ਬਾਵਜੂਦ ਜਿਹੜੇ ਨੇ ਉਸ ਦੇ ਫੈਨਸ ਪਹੁੰਚੇ, ਜਿਹੜੇ ਕਿ ਸਿੱਧੂ ਮੂਸੇਵਾਲਾ ਨੂੰ ਸ਼ਰਧਾਂਜਲੀ ਦੇਣਾ ਚਾਹੁੰਦੇ ਸਨ। ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਕਿਸ ਕਦਰ ਉਹਨਾਂ ਦੀ ਮਾਂ, ਉਹਨਾਂ ਦੇ ਪਿਤਾ ਇੱਕ ਵਾਰ ਫੇਰ ਭਾਵੁਕ ਹੁੰਦੇ ਹੋਏ, ਕਿਉਂਕਿ ਮਾਪੇ ਲਈ ਤਾਂ ਇਹ ਕਦੇ ਵੀ ਨਾ ਪੂਰਾ ਹੋਣ ਵਾਲਾ ਅਜਿਹਾ ਘਾਟਾ ਹੈ। ਇਹ ਸਵੇਰ ਦੀਆਂ ਤਸਵੀਰਾਂ ਨੇ ਜਦੋਂ ਸਿੱਧੂ ਮੂਸੇਵਾਲਾ ਦੇ ਬੁੱਤ ਤੇ ਸ਼ਰਧਾਂਜਲੀ ਦੇਣ ਦੇ ਲਈ ਉਹਨਾਂ ਦੇ ਪਿਤਾ ਤੇ ਮਾਤਾ ਤੇ ਉਸਦਾ ਸਿੱਧੂ ਮੂਸੇਵਾਲਾ ਦਾ ਛੋਟਾ ਭਰਾ ਪਹੁੰਚਿਆ ਸੀ। ਔਰ ਇਸ ਮੌਕੇ ਤੇ ਇੱਕ ਵਾਰ ਫੇਰ balkaur singh ਨੇ ਸਰਕਾਰਾਂ ਤੇ ਸਿਸਟਮ ਤੇ ਨਿਸ਼ਾਨਾ ਸਾਧਿਆ ਕਿ ਜੇ ਮਨਸ਼ਾ ਹੋਵੇ, ਜੇ ਨੀਅਤ ਹੋਵੇ ਤਾਂ 24 ਘੰਟਿਆਂ ਵਿੱਚ ਹੀ ਇਨਸਾਫ ਮਿਲ ਜਾਂਦਾ ਹੈ, ਲੇਕਿਨ ਇੱਥੇ ਜੇ ਮਨਸ਼ਾ ਨਾ ਹੋਵੇ, ਨੀਅਤ ਨਾ ਹੋਵੇ, ਤਾਂ ਫਿਰ ਇਸੇ ਤਰ੍ਹਾਂ ਦੇ ਨਾਲ ਪਰਿਵਾਰਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ, ਜਿਸ ਨਾਲ ਉਹ ਹੋ ਰਹੇ ਨੇ। ਕਿਉਂਕਿ ਜਿਹੜੇ ਗੈਂਗਸਟਰਸ ਨੇ, ਜਿਨ੍ਹਾਂ ਨੇ ਜੋ ਮਾਸਟਰਮਾਈਂਡ ਹੈ, ਉਹ ਤਾਂ ਹਾਲੇ ਤੱਕ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਹੈ। ਉਹਨਾਂ ਨੂੰ ਕਾਬੂ ਕਰਨ ਵਿੱਚ ਹਾਲੇ ਤੱਕ ਕਾਮਯਾਬੀ ਨਹੀਂ ਮਿਲੀ, ਜਿਸ ਨਾਲ ਸਿੱਧੂ ਮੂਸੇਵਾਲਾ ਦਾ ਕਤਲ ਇੱਕ ਵਿਉਂਤਬੰਦੀ ਦੇ ਤਹਿਤ ਕੀਤਾ ਗਿਆ।
ਇੰਨਾ ਉਮਾਰ ਆਇਆ ਕਿ ਲਗਾਤਾਰ ਹੈ ਜਿਹੜਾ ਸਿੱਧੂ ਦੇ ਹੋ ਰਿਹਾ ਔਰ
ਸੋ ਇਸ ਮੌਕੇ ਤੇ ਬਲੱਡ ਕੈਂਪ ਵੀ ਇੱਕ ਲਗਾਇਆ ਗਿਆ ਹੈ ਪਰਿਵਾਰ ਵੱਲੋਂ, ਜਿਸ ਨਾਲ ਸਿੱਧੂ ਮੂਸੇਵਾਲਾ ਨੂੰ ਯਾਦ ਰੱਖਿਆ ਜਾ ਰਿਹਾ ਹੈ।
ਗੱਲ ਕੀਤੀ ਹੈ ਤਾਂ ਉਹਨਾਂ ਦਾ ਲਾਸਟ ਇੱਛਾ ਸੀ ਕਿ ਸਿੱਧੂ ਨੂੰ ਮਿਲਿਆ ਜਾਵੇ, ਪਤਾ ਸੀਗਾ ਕਿ ਅੱਜ ਉਹ
ਉਸ ਦੇ ਵੱਖ-ਵੱਖ ਮੌਕਿਆਂ ਤੇ ਗੀਤ ਵੀ ਲਗਾਤਾਰ ਸਾਹਮਣੇ ਆਏ ਨੇ, ਜਿਸ ਨੂੰ ਲੈ ਕੇ ਫੈਨਸ ਨੇ ਬੜਾ ਜ਼ਿਆਦਾ ਪਸੰਦ ਵੀ ਕੀਤਾ ਹੈ।
ਸਿੱਧੂ ਦੇ ਲਗਾਤਾਰ ਜਿਹੜੇ ਫੈਨਸ ਹੈ ਔਰ ਪੋਪੂਲੈਰਿਟੀ ਹੈ ਉਹ ਲਗਾਤਾਰ ਵੱਧਦੀ ਜਾ ਰਹੀ।
ਔਰ ਇੱਕ ਵਾਰ ਫਿਰ ਤੋਂ balkaur singh ਸਰਕਾਰਾਂ ਤੇ ਪ੍ਰਸ਼ਾਸਨ ਸਿਸਟਮ ਤੇ ਬੋਲਦੇ ਨਜ਼ਰ ਆਏ।
ਉਹ ਉੱਤੇ ਆਉਂਦਾ।
ਮਨ ਸਾਡਾ ਅਸੀਂ ਟੇਕ ਆਫ ਕਰਨਾ, ਥੋੜਾ ਜਿਹਾ ਉਹਦਾ ਟਾਈਮ 2 ਮਿੰਟ ਹੀ ਲੈ।
ਹਾਂਜੀ, ਹਾਂਜੀ, ਚਲੋ ਬਸ ਦੋ ਸ਼ਬਦ ਬੋਲ ਦਿਓ।
ਕੀ ਕਹੋਗੇ, ਅੱਜ sidhu moose wala ਦੀ ਦੂਜੀ ਬਰਸੀ ਮਨਾਈ ਗਈ ਹੈ ਜੀ, ਵੱਡੀ ਗਿਣਤੀ 'ਚ ਪ੍ਰਸ਼ੰਸਕ ਪਹੁੰਚੇ।
ਕਹਿਣਾ ਬੇਟਾ, ਅੱਜ ਦਾ ਦਿਨ ਸਾਡੇ ਪਰਿਵਾਰ ਲਈ, ਨਗਰ ਲਈ, ਮੈਂ ਇਹਨੂੰ ਕਾਲਾ ਦਿਨ ਹੀ ਕਹੂੰਗਾ, ਕਿਉਂਕਿ ਅੱਜ ਦੇ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਹਨੇਰ ਪੈ ਗਿਆ ਸੀ ਔਰ ਉਸ ਦੁਖੀ ਪਲ ਨੇ ਜਿਹੜੇ ਉਹ ਤੁਹਾਡੀ ਮਦਦ ਦੇ ਨਾਲ, ਸਾਰਿਆਂ ਦੇ ਨਾਲ ਸਦਮੇ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰਮਾਤਮਾ ਦਾ ਓਟ ਆਸਰਾ ਲੈ ਰਹੇ ਹਾਂ। ਵਿਛੜੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ, ਉਹਦੇ ਲਈ ਅਰਦਾਸ ਜੋਦੜੀ ਸ਼ਬਦ ਗੁਰੂ ਦੇ ਚਰਨਾਂ 'ਚ ਕੀਤੀ ਹੈ।
ਕੀ ਕਹੋਗੇ, ਲਗਾਤਾਰ ਇਨਸਾਫ ਨੂੰ ਲੈ ਕੇ ਭਟਕ ਰਹੇ ਹੋ ਸੜਕਾਂ ਦੇ ਉੱਪਰ, ਦਾਅਵੇ ਕੀਤੇ ਜਾਂਦੇ, ਹਾਲੇ ਵੀ ਇਨਸਾਫ ਨਹੀਂ ਮਿਲਿਆ ਹੈਗਾ।
ਮੈਂ ਤਾਂ ਦਾਅਵਾ ਵੀ ਨਹੀਂ ਸੁਣਿਆ ਵੀ ਕਿਸੇ ਨੇ ਕੀਤਾ ਵੀ ਅਸੀਂ ਇਨਸਾਫ ਕਰਾਂਗੇ। ਕੁਝ ਨਹੀਂ ਕਰ ਰਹੇ ਬਿਲਕੁਲ। ਸਿਰਫ ਤੇ ਸਿਰਫ ਉਹਦੀ ਜਿਹੜੀ ਸ਼ਹਾਦਤ ਆ, ਉਹਨੂੰ ਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪਦੇ ਮੂੰਹੋਂ ਕਬੂਲ ਕਰਕੇ ਵੀ ਤੁਹਾਡੇ ਸਾਹਮਣੇ ਹਲਫਨਾਮਾ ਕਹਿ ਕੇ ਵੀ ਜ਼ਿੰਮੇਵਾਰੀ ਹੈ, ਫਿਰ ਵੀ ਕਿਸੇ ਇੱਕ ਸਿੰਗਲ ਅਫਸਰ ਨੂੰ ਵੀ ਜਵਾਬ ਤਲਬੀ ਤੱਕ ਨਹੀਂ ਕੀਤੀ ਗਈ। ਤਾਂ ਮੈਂ ਕਿਵੇਂ ਕਹਿ ਦਿਆਂ ਵੀ ਦਾਅਵੇ ਕਰਨਗੇ ਜਾਂ ਕੁਝ ਕਰਨਗੇ? ਇਸ ਸਿਸਟਮ ਨੇ ਕੁਝ ਨਹੀਂ ਕਰਨਾ।
ਜੇਲ੍ਹਾਂ ਦੇ ਵਿੱਚ ਇੰਟਰਵਿਊ ਹੋਈ ਆ, ਤਿਹਾੜ ਜੇਲ੍ਹ ਤੋਂ ਸਾਜ਼ਿਸ਼ ਹੋਈ, ਤਾਂ ਭਾਜਪਾ ਵੀ ਜਿਹੜੀ ਮੁੱਕਰ ਰਹੀ ਆ ਤੇ ਪੰਜਾਬ ਸਰਕਾਰ ਵੀ ਮੁੱਕਰ ਰਹੀ ਆ ਵੀ ਇੱਕ ਦੂਜੇ ਦੇ ਦੋਸ਼।
ਬੇਟਾ, ਮਿਲੇ ਹੋਏ ਨੇ ਦੋਨੋਂ, ਸਟੇਟ ਵੀ, ਭਾਜਪਾ ਵੀ। ਭਾਜਪਾ ਨੇ 268 ਲਾ ਕੇ ਉਹਨੂੰ ਸੇਫ ਤਾਂ ਕਰ ਰੱਖਿਆ, ਉਹਨੂੰ ਕੋਈ ਮਾਰ ਨਾ ਦੇਵੇ, ਉਹ ਤੋਂ ਕੰਮ ਲੈਣਾ ਹੈ। ਲੋਕਾਂ ਦੇ ਬੱਚੇ ਮਰਵਾ ਕੇ ਫਿਰ ਉਹ ਤੋਂ ਜ਼ਿੰਮੇਵਾਰੀਆਂ ਦਵਾਉਣੀਆਂ। ਇਹ ਇੱਕ ਨੈਕਸਸ ਹੈ, ਗੱਠਜੋੜ ਹੈ ਇੱਕ, ਜਿਹੜਾ ਬਿਲਕੁਲ ਕਾਮਯਾਬੀ ਨਾਲ। ਮੈਂ ਬੀਜੇਪੀ ਨੂੰ ਕਹਿਣਾ ਚਾਹੁੰਦਾ, ਸਾਨੂੰ ਸਮਝ ਸਾਰੀ ਹੈ, ਬੇਸ਼ੱਕ ਤੁਸੀਂ ਸਾਨੂੰ ਵੀ ਮਰਵਾ ਦਿਓ, ਕਿਉਂਕਿ ਤੁਸੀਂ ਤਾਂ ਹੁਕਮ ਹੀ ਕਰਨਾ ਉੱਥੋਂ। ਜਿਹੜਾ ਬੰਦਾ ਤੁਹਾਡੇ ਖਿਲਾਫ ਆਵਾਜ਼ ਚੁੱਕਦਾ ਹੈ, ਉਹਦਾ ਸਿਰ ਕਲਮ ਕਰਨਾ ਤੁਹਾਡੇ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਤੁਸੀਂ ਪਹਿਲਾਂ ਵੀ ਕੀਤਾ, ਹੁਣ ਵੀ ਕਰ ਸਕਦੇ ਹੋ, ਪਰ ਸਾਨੂੰ ਤੁਹਾਡੀਆਂ ਚਾਲਾਂ ਜ਼ਰੂਰ ਸਮਝ ਆ ਗਈਆਂ। ਅਸੀਂ ਤੁਹਾਡੀਆਂ ਇਹਨਾਂ ਗੰਦੀਆਂ ਨੀਤੀਆਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਊਂਗਾ। ਮੈਂ ਜਾ ਵੀ ਰਿਹਾ ਤੇ ਮੈਂ ਅੱਗੇ ਵੀ ਜਾਂਦਾ ਰਿਹਾ।
ਸਿੱਧੂ ਦੀ ਸਿਕਿਉਰਿਟੀ ਤਾਂ ਇਹਨਾਂ ਨੂੰ ਅੱਖਾਂ 'ਚ ਰੜਕਦੀ ਸੀ, ਹੁਣ ਜਦੋਂ ਸੀਐਮ ਆਉਂਦਾ ਤਾਂ ਹਜ਼ਾਰਾਂ ਦਾ ਕਾਫਲਾ ਹੁੰਦਾ ਪੂਰੇ ਪਰਿਵਾਰ ਦੇ ਨਾਲ, ਕਿਵੇਂ ਦੇਖਦੇ ਹੋ?
ਦੇਖਣਾ ਕੀ ਹੈ, ਬਿਲਕੁਲ ਬੇਗੈਰਤੀ ਵਾਲੀ ਗੱਲ ਹੈ ਵੀ ਜਿਹੜੀ ਗੱਲ ਆਪਾਂ ਮੂੰਹ ਚੋਂ ਕਹਿ ਕੇ ਕਹਿੰਦੇ ਰਹੇ ਹਾਂ ਵੀ ਅਸੀਂ ਆਹ ਨਹੀਂ ਹੋਣੀ ਚਾਹੀਦੀ, ਉਹੀ ਅਸੀਂ ਕਰ ਰਹੇ ਹਾਂ, ਤਾਂ ਲੋਕਾਂ ਦੇ ਮੂੰਹੋਂ ਵੀ ਇਸੇ ਕਰਕੇ ਲਹਿ ਰਿਹਾ ਉਹ।
ਅਭੀ ਲਾਸਟ ਕਰੋ, ਬਰਸੀ ਨੂੰ ਤੁਸੀਂ ਨਸਲਕੁਸ਼ੀ ਦਾ ਨਾਮ ਦਿੱਤਾ, ਕੀ ਕਾਰਨ, ਕੀ ਸ਼ੱਕ ਹੈ ਤੁਹਾਨੂੰ ਵੀ ਜਿਹੜੀ ਨਸਲਕੁਸ਼ੀ ਦਾ ਨਾਮ ਦਿੱਤਾ?
ਨਸਲ ਕੁਸ਼ੀ ਬੇਟਾ ਇਸ ਤਰ੍ਹਾਂ ਹੈ, ਆਪਾਂ ਜਦੋਂ ਕਿਸੇ ਇਨਸਾਨ ਦਾ ਕਤਲ ਹੁੰਦਾ ਤਾਂ ਕੋਈ ਵਜ੍ਹਾ ਹੁੰਦੀ ਹੈ। ਵਜ੍ਹਾ ਤਾਂ ਕੋਈ ਹੈ ਹੀ ਨਹੀਂ ਹੈ। ਵਜ੍ਹਾ ਇੱਕ ਹੈ ਵੀ ਉਹ ਸਿੱਖ ਕੌਮ ਦੇ ਨਾਲ ਸੰਬੰਧ ਰੱਖਦਾ ਹੈ, ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਉਹ ਵਿਦੇਸ਼ਾਂ ਦੇ ਵਿੱਚ ਆਪਣੇ ਧਰਮ ਦੀ ਗੱਲ ਕਰਦਾ ਹੈ, ਉਹ ਆਪਣੇ ਮਿਊਜ਼ਿਕ ਦੇ ਵਿੱਚ ਆਪਣੇ SYL ਦੀ, ਆਪਣੀਆਂ ਪੰਜਾਬ ਦੀਆਂ ਕਿਸਾਨਾਂ ਦੀਆਂ ਲੋੜਾਂ ਦੀ ਗੱਲ ਕਰਦਾ ਹੈ। ਉਹ ਚੁੱਭਦਾ ਸੀ ਕਿਉਂਕਿ ਉਹਦਾ ਦਾਇਰਾ ਵੱਡਾ ਸੀ, ਉਹਨੂੰ ਕਰੋੜਾਂ 'ਚ ਸੁਣਿਆ ਜਾਂਦਾ ਸੀ ਤੇ ਉਹ ਆਵਾਜ਼ ਇਹਨਾਂ ਨੇ ਖਾਮੋਸ਼ ਕਰਨੀ ਸੀ।
Thank you.
ਇੱਕ ਸਿਕਿਉਰਿਟੀ ਜੇਕਰ ਉਸ ਦਿਨ ਨਾ ਘਟਾਈ ਜਾਂਦੀ, ਜਿਸ ਤਰੀਕੇ ਨਾਲ ਅੱਜ ਸਿਕਿਉਰਿਟੀ ਦੇਖ ਰਹੇ ਆ, ਕਹਿ ਸਕਦੇ ਹਾਂ ਉਸ ਦਿਨ ਸ਼ੁਭਦੀਪ ਸਿੱਧੂ
ਦੇਖੋ ਬੇਟਾ, ਉਹ ਤਾਂ ਹੈ ਹੀ ਹੈ, ਇਹ ਗੱਲ ਤਾਂ ਹੈ, ਪਰੰਤੂ ਮੈਂ ਕਹਿੰਦਾ ਸਿਕਿਉਰਿਟੀ ਘਟਾ ਵੀ ਦਿੰਦੇ, ਅਗਰ ਅਨਾਉਂਸ ਨਾ ਕਰਦੇ ਫਿਰ ਵੀ ਕੁਝ ਨਹੀਂ ਹੋਣਾ ਸੀ। ਅਨਾਉਂਸ ਕਰਨ ਦੇ ਨਾਲ ਉਹਨਾਂ ਨੇ ਨਾਕੇ ਲਾ ਕੇ ਸਾਡਾ ਘਰ ਨੂੰ ਘੇਰ ਲਿਆ। ਉਹ ਡਿਊਟੀ ਕਰਨ ਲੱਗ ਗਿਆ 8 ਘੰਟਿਆਂ ਦੀ। ਇੱਕ ਗੱਡੀ ਪਰਕਰਮਾ ਕਰਦੀ ਸੀ ਕੋਠੀ ਦੇ ਆਸੇ-ਪਾਸੇ, ਜਦੋਂ ਵੀ ਕਿਤੇ ਬਾਹਰ ਮਿਲ ਗਿਆ ਉਦੋਂ ਸ਼ੂਟ ਕਰਤਾ।
ਬਾਪੂ ਜੀ, ਹੁਣ ਤੁਸੀਂ ਕਹਿ ਰਹੇ ਹੋ ਕਿ ਪ੍ਰਚਾਰ ਕਰਨ ਜਾ ਰਹੇ ਹੋ ਤੁਸੀਂ ਬੀਜੇਪੀ ਦੇ ਖਿਲਾਫ। ਹੁਣ ਅੱਜ ਰਾਹੁਲ ਗਾਂਧੀ ਨੂੰ ਮਿਲੋਗੇ ਤੁਸੀਂ, ਉੱਥੇ ਲੁਧਿਆਣੇ ਚੱਲੇ ਹੋ?
ਬੇਟਾ, ਕੋਸ਼ਿਸ਼ ਹੈ ਮੇਰੀ। ਰਾਹੁਲ ਜੀ ਨੂੰ ਮੈਂ ਪਹਿਲਾਂ ਵੀ ਦੋ ਵਾਰੀ ਮਿਲਿਆ, ਸ਼ਾਇਦ ਅੱਜ ਵੀ ਮਿਲਿਆ।
ਕਦਮ ਕੀ ਹੋਵੇਗਾ, ਅਗਲਾ ਕਦਮ ਕੀ ਹੋਵੇਗਾ, ਜਿਸ ਤਰੀਕੇ ਨਾਲ ਅੱਜ ਕਾਲੀ ਕਾਲੀ ਝੰਡੀਆਂ?
ਜਾਓ, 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 ਤੁਸੀਂ ਲੇਟ ਹੋ।
ਬਸ ਭਰਾ, ਬਸ।
ਉਹ ਜਹਾਜ਼ ਦਾ ਟਾਈਮ ਹੋ ਗਿਆ, ਉਹ ਇਸ਼ਾਰੇ ਕਰੀ ਜਾਂਦਾ ਸੀ। ਹੋਰ ਸਮਝੋ ਹੈਂ, ਆ ਬੰਦ ਕਰ ਲੈ। ਨਾ ਨਾ, ਜਾਓ, ਨਾਲ ਜਾਊਗਾ। ਉਹ ਲੰਘ ਲੈ ਗਿਆ, ਨਿਕਲ ਗਿਆ। ਹਾਂ, ਫੇਰ ਕੀ ਆ, ਕੀ ਕਰਾਉਣਾ ਸੀ?
ਭਾਨਾ ਸਿੱਧੂ ਆਇਆ। ਚੱਲਦਾ ਭਾਨਾ ਸਿੱਧੂ।
ਹਾਂ, ਚਲਾਉਂਦੇ ਨਹੀਂ ਭਾਨਾ ਸਿੱਧੂ।
ਉਹਨੂੰ ਕੌਣ ਪੁੱਛਦਾ?
ਚਲੋ ਵੀ, ਆਓ ਜੀ।
ਚਾਹਣ ਵਾਲਿਆਂ ਨੇ ਵੀ ਅੱਜ ਸਿੱਧੂ ਮੂਸੇਵਾਲਾ ਨੂੰ ਯਾਦ ਕੀਤਾ ਹੈ। 29 ਮਈ ਦਾ ਉਹ ਦਿਨ ਜਦੋਂ ਸ਼ਾਮ ਦੇ ਕਰੀਬ ਉਸ ਦਾ ਕਤਲ ਸੜਕ ਤੇ ਕੀਤਾ ਗਿਆ, ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਔਰ ਉਸ ਤੋਂ ਬਾਅਦ ਲਗਾਤਾਰ ਜਾਂਚ ਜ਼ਰੂਰ ਕੀਤੀ ਗਈ, ਕੁਝ ਲੋਕਾਂ ਨੂੰ ਜਿਹੜਾ ਹੈ ਗ੍ਰਿਫਤਾਰ ਵੀ ਕੀਤਾ ਗਿਆ, ਲੇਕਿਨ ਜੋ ਮਾਸਟਰਮਾਈਂਡ ਹੈ ਔਰ ਜਿਹੜਾ ਗੈਂਗਸਟਰ ਲਾਰੈਂਸ ਬਿਸ਼ਨੋਈ ਫੜਿਆ ਗਿਆ, ਕਿਸ ਤਰ੍ਹਾਂ ਜੇਲ੍ਹਾਂ 'ਚ ਬੈਠ ਕੇ ਇੰਟਰਵਿਊ ਦੇ ਰਿਹਾ ਹੈ, ਅਜੇ ਵਿਚਕਾਰ ਇਸ ਸਭ ਨੂੰ ਲੈ ਕੇ ਪਰਿਵਾਰ ਲਗਾਤਾਰ ਨਿਸ਼ਾਨੇ ਸਾਧਦਾ ਆਇਆ। ਬਹਰਹਾਲ, ਇੱਕ ਵਾਰ ਫਿਰ ਭਾਵੁਕ ਹੁੰਦੇ ਵੀ ਪਰਿਵਾਰ ਵਾਲੇ ਨਜ਼ਰ ਆਏ ਨੇ, ਜਿਸ ਨਾਲ ਸਿੱਧੂ ਮੂਸੇਵਾਲਾ ਦੀ ਦੂਜੀ ਬਰਸੀ ਮਨਾਈ ਗਈ ਹੈ। ਕਿਸੇ ਦਾ ਵੀ ਜਦੋਂ ਜਵਾਨ ਪੁੱਤ ਇਸ ਤਰ੍ਹਾਂ ਦੇ ਨਾਲ ਬੇਵਕਤੀ ਮਾਰਿਆ ਜਾਏ ਤਾਂ ਯਕੀਨਨ ਪਰਿਵਾਰ ਲਈ ਤਾਂ ਉਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ, ਲੇਕਿਨ ਉਸਦੇ ਫੈਨਸ ਜਿਹੜੇ ਚਾਹਣ ਵਾਲੇ ਨੇ, ਨਾ ਸਿਰਫ ਪਿੰਡ, ਦੇਸ਼ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਲੱਖਾਂ ਚਾਹਣ ਵਾਲੇ ਸਿੱਧੂ ਮੂਸੇਵਾਲਾ ਦੇ, ਉਹ ਲਗਾਤਾਰ ਪਰਿਵਾਰ ਦੇ ਨਾਲ ਆਪਣੇ ਤਰੀਕੇ ਦੇ ਨਾਲ ਖੜਾ ਹੁੰਦੇ ਵੀ ਨਜ਼ਰ ਆਏ ਨੇ ਔਰ ਵਕਤ ਵਕਤ ਤੇ ਉਸਦੇ ਜਿਹੜੇ ਗੀਤ ਉਹ ਰਿਲੀਜ਼ ਹੋਏ ਨੇ, ਉਸ ਨੂੰ ਵੀ ਪੂਰੀ ਮਕਬੂਲੀਅਤ ਦਿੱਤੀ ਗਈ।
ਐਵੇਂ ਵੀ ਕਿ ਅੱਜ ਦੇ ਦਿਨ ਸਿੱਧੂ ਵੀਰੇ ਨੂੰ ਕਤਲ ਕੀਤਾ ਗਿਆ ਤੇ ਐਵੇਂ ਸੀ ਕਿ ਪੰਜਾਬ 'ਚ ਜਿੰਨੀ ਜਲਦੀ ਉਹਨਾਂ ਨੇ ਫੇਮ ਬਣਾਇਆ, ਉਸ ਤਰ੍ਹਾਂ ਦਾ ਫੇਮ ਕੋਈ ਇੰਨੀ ਜਲਦੀ ਨਹੀਂ ਹਾਸਲ ਕਰ ਸਕਿਆ ਕਿ ਦਿਨਾਂ ਦੇ ਵਿੱਚ ਉਹ ਛਾ ਗਏ ਆ ਕੇ। ਤੇ ਇੱਕ ਤੇ ਹੱਕ ਸੱਚ ਦੀ ਗੱਲ ਕਰਦੇ ਸਨ, ਬਿਲਕੁਲ ਖਰੇ ਤੇ ਸੱਚੇ ਆਦਮੀ ਸਨ। ਜਸਟ 28 ਸਾਲ ਦੀ ਏਜ ਵਿੱਚ ਉਹ ਇਸ ਦੁਨੀਆ ਤੋਂ ਚਲੇ ਗਏ ਤੇ ਉਹਨਾਂ ਦੀ ਜਾਣ ਦਾ ਜਿਹੜਾ ਦੁੱਖ ਹੈ, ਉਹਨਾਂ ਦੀ ਫੈਨ ਕਮਿਊਨਿਟੀ ਨੂੰ ਤੇ ਹੈ ਹੀ ਹੈ ਵੇ। ਮਤਲਬ ਪੂਰੀ ਦੁਨੀਆ ਵਿੱਚ ਹੀ ਉਹਨਾਂ ਦੇ ਫੈਨ ਸਨ, ਪੰਜਾਬੀ ਕਮਿਊਨਿਟੀ ਦੇ ਇਲਾਵਾ ਵੀ ਲੋਕ ਉਹਨਾਂ ਨੂੰ ਪਸੰਦ ਕਰਦੇ ਸਨ। ਉਹਨਾਂ ਨੇ ਜੋ ਕੁਝ ਮਤਲਬ ਤੁਹਾਨੂੰ ਦੱਸਿਆ ਆਪਣੇ ਗਾਣਿਆਂ ਦੇ ਜ਼ਰੀਏ ਤੇ ਸੱਚੀ ਗੱਲ ਹੀ ਕੀਤੀ, ਸੱਚ ਬੋਲਿਆ ਤੇ ਸੱਚ ਜਿਹੜਾ ਹੈ ਉਹਨੂੰ ਆਂਚ ਕੋਈ ਨਹੀਂ ਹੁੰਦੀ। ਤੇ ਇਹ ਵੇ ਕਿ ਸੱਚ ਦੀ ਜ਼ਿੰਦਗੀ ਲੰਬੀ ਹੈ, ਝੂਠ ਦੀ ਜ਼ਿੰਦਗੀ ਥੋੜ੍ਹੀ ਹੈ। ਤੇ ਮੁਨਾਫਕਤ ਦੀ ਜ਼ਿੰਦਗੀ ਵੀ ਥੋੜ੍ਹੀ ਹੈ। ਮੇਰਾ ਖਿਆਲ ਉਹ ਮੁਨਾਫਕ ਬੰਦਿਆਂ ਨੂੰ ਪਸੰਦ ਨਹੀਂ ਸਨ ਕਰਦੇ ਤੇ ਉਹਨਾਂ ਮੁਨਾਫਕਾਂ ਨੇ ਹੀ ਉਹਨਾਂ ਦੀ ਜਾਨ ਲਈ ਹੈ। ਤੇ ਚਲੋ, ਜਸਟਿਸ ਵਾਸਤੇ ਵੀ ਆਪਾਂ ਗੱਲ ਕਰਦੇ ਰਿਹਾ ਕਰਾਂਗੇ।
ਤੁਸੀਂ ਵੀ ਕਮੈਂਟ ਕਰੋ justice for Sidhu Moosewala
justice for Sidhu Moosewala hashtag, ਤੇ ਕਮੈਂਟਸ 'ਚ ਆ ਕੇ ਦੱਸੋ ਕੋਈ ਹੋਰ ਵੀਡੀਓ ਵੇਖਣਾ ਚਾਹੁੰਦੇ ਹੋ ਤੁਸੀਂ।
ਹਾਂਜੀ, ਅੱਜ ਦੇ ਦਿਨ ਆਪਾਂ ਸਿੱਧੂ ਬਾਈ ਦੀ ਵੀਡੀਓ ਸੀ ਵੇਖਦੇ ਹਾਂ।
ਚਲੋ, ਅੱਜ ਦੇ ਦਿਨ ਇੱਕ ਹੋਰ ਗਾਣਾ ਜਿਹੜਾ ਅਸੀਂ ਉਹਨਾਂ ਦਾ ਸੁਣਨੇ ਆਂ। ਤੇ ਨੈਕਸਟ ਵੀਡੀਓ ਤੁਹਾਨੂੰ ਮਿਲਨੇ ਆਂ। ਰੱਖੋ ਆਪਣਾ ਖਿਆਲ।